ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਅੱਠ ਵਜੇ ਹਨਾ। ਬਿਸਤਰੇ 'ਚ ਬੈਠ ਕੇ ਮੈਂ ਤਾਂ ਨਹੀਂ ਵਲੌਗ ਸਟਾਰਟ ਕੀਤਾ, ਲੇਟ ਹੋ ਗਈ ਸੀ। ਮੈਂ ਕਿਹਾ ਉੱਠ ਕੇ ਛੇਤੀ ਛੇਤੀ ਕਬੂਤਰ ਵੇਖ ਗਏ, ਜੇ ਕੋਈ ਛੱਡਣ ਵਾਲੇ ਹੋਏ ਤਾਂ ਮੈਂ ਵੀ ਛੱਡ ਦਿਆਂਗੇ ਹਨਾ, ਨਹੀਂ ਤਾਂ ਫਿਰ ਰਹਿਣ ਦਿਆਂਗੇ, ਫਿਰ ਬੰਦੀ ਦੇ ਦਿਆਂਗੇ। ਤੇ ਕਬੂਤਰ ਹੈ ਨਹੀਂ ਬਰੋ ਛੱਡਣ ਵਾਲੇ ਕੋਈ। ਤੇ ਉਹ ਨਾ ਯਾਰ ਕਾਹਨੇ ਉੜੀ ਯਾਰ ਲੈਣੀ ਕੀਤੇ ਤੜਕੋ ਤੜਕੀ ਲੈ ਕੀ ਹੈ ਚੱਲ ਹੈਂ। ਚਲੋ ਠੀਕ ਆ, ਮੈਂ ਵੀਡੀਓ ਵਗੈਰਾ ਐਡਿਟ ਕਰਕੇ ਤੇ ਐਕਸਪੋਰਟ ਕਰ ਲਾਂ ਮੈਂ, ਇਹ ਫਿਰ ਦੇਖਦੇ ਆ ਦੂਆ ਅੱਗੇ ਹਨਾ। ਵੀਡੀਓ ਕਰ ਲਈ ਜੀ ਐਡਿਟ, ਬਸ ਸਿਰਫ ਐਕਸਪੋਰਟ ਕਰਨ ਵਾਲੀ ਰਹੇਗੀ। ਚਾਹ ਵੀ ਆ ਗਈ ਸੀ, ਚਾਹ ਵੀ ਪੀ ਲਈ ਤੇ ਲਿਓ ਵੀ ਪੂਰੀ ਭਕਾਈ ਕਰਕੇ ਸਵੇਰੇ ਸਵੇਰੇ ਹਨਾ। ਇਹਨੂੰ ਤੜਕੇ ਖੜ ਜੋ ਯਾਰ, ਇਹਨੂੰ ਇਹਨੂੰ ਤੜਕੇ ਕਿਹਨੇ ਖੋਲਿਆ? ਹਾਂ, ਮੈਂ ਹੀ ਖੋਲਿਆ, ਪਰ ਇਹਨੂੰ ਤੜਕੇ ਟਾਈਮ ਨਾਲ ਹੀ ਉਠਾ ਆਂਦਾ ਯਾਰ ਮੈਨੂੰ ਪੰਜ ਛੇ ਵਜੇ। ਫਿਰ ਉਹਨੇ ਇੱਕ ਵਾਰੀ ਬਾਹਰ ਖੋਲਦਾ, ਮੈਂ ਤਾਂ ਉੱਠ ਕੇ ਉੱਡੂ ਬਾਅਦ ਆਪੇ ਭੱਜਿਆ ਫਿਰਦਾ। ਤੇ ਹੁਣ ਐਂ ਕਰੀਏ ਕਰਾਂ ਵੀ ਕਬੂਤਰਾਂ ਦੇ ਡਾਉਣੇ ਤਾਂ ਹੈ ਨਹੀਂਗੇ ਯਾਰ, ਕਬੂਤਰ ਨਾ ਨਜਾਇਜ਼ ਖਾਂਦੇ ਆ ਨਜਾਇਜ਼। ਇੱਕ ਤਾਂ ਹੁੰਦਾ ਹਿਸਾਬ ਸਿਰ ਦਾ ਖਾਣਾ, ਅੱਠ ਅੱਠ ਨੌ ਨੌ ਖਾ ਕੇ ਨਾ ਬਦਾਮ ਉਸ ਦੀ ਮੁੱਠੀ ਮੁੱਠੀ ਕਣਕ ਦੀ ਖਾਂਦੇ ਆ। ਐਂ ਉਸ ਨੂੰ ਵੀ ਅੱਧੀ ਅੱਧੀ ਕੌਲੀ ਕੇ ਕਬੂਤਰ ਖਾਣ ਨੂੰ ਕਰਦਾ। ਐਡੇ ਐਡੇ ਪੋਟੇ ਕੱਲ ਤੁਹਾਨੂੰ ਦਿਖਾਇਆ ਨਾ, ਹੁਣ ਐਡੇ ਐਡੇ ਪੋਟੇ ਕਿਵੇਂ ਵਿਹਲੇ ਹੋਣਗੇ ਬਈ ਬਾਰਾਂ ਸੋਲਾਂ ਘੰਟਿਆਂ ਦੇ ਵਿੱਚ ਵਿੱਚ? ਤਾਂ ਕਰਕੇ ਅੱਜ ਨਹੀਂ ਉਡਾਉਂਦੇ ਕਿਰਾਂ ਜਾਨਵਰ ਆਪਾਂ ਪਾ ਦਈਏ ਧੁੱਪੇ। ਹਾਂਜੀ, ਜਾਨਵਰ ਪਾਤੇ ਆ ਧੁੱਪੇ ਸਾਰੇ, ਠੀਕ ਹੈ, ਸੱਤੇ ਦੇ ਸੱਤੇ ਜਾਨਵਰ। ਤੇ ਸੱਤਾਂ ਚੋਂ ਕੱਲ ਨੂੰ ਚਾਰ ਕਬੂਤਰ ਉੱਡਣਗੇ ਤੇ ਤਿੰਨ ਕਬੂਤਰਾਂ ਦੀ ਕੱਲ ਨੂੰ ਵੀ ਬੰਦੀ ਕਰਾਵਾਂਗੇ, ਕਿਉਂ ਜਿਹੜੇ ਕਬੂਤਰ ਲੰਮੇ ਲੈ ਕੇ ਜਾਣੇ ਆ। ਵਾਹਿਗੁਰੂ ਮਾਲਕਾ ਕਰੀ ਕਿਰਪਾ। ਤੇ ਬਿੱਠਾਂ ਬੁੱਠਾਂ ਦਾ ਯਾਰ ਸੈੱਟ ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਜਾਨਵਰ ਖਾਂਦੇ ਹੀ ਬਾਹਲਾ ਰੱਜ ਕੇ, ਇਹਨਾਂ ਦਾ ਵੀ ਕੋਈ ਕਸੂਰ ਨਹੀਂ। ਬਿੱਠਾਂ ਦਾ ਆ ਦੇਖੋ, ਬਿੱਠਾਂ ਤਾਂ ਓਕੇ ਆ ਜਮਾਂ, ਬਿੱਠਾਂ ਤਾਂ ਸੈੱਟ ਹੈ। ਡੱਕ ਖਾਂਦੇ ਨਾ ਖੁਰਾਕ ਮੁੜ ਕੇ ਹਾਜ਼ਮ ਕਰਨੀ ਬਹੁਤ ਔਖੇ ਏਡੇ ਏਡੇ ਪੋਟੇ। ਚਲੋ ਕੋਈ ਗੱਲ ਨਹੀਂ, ਤੇ ਓਕੇ ਆ ਬਸ ਨਾ। ਉਧਰ ਦਾਣਿਆਂ ਦੀ ਟਰੇ ਵੀ ਰੱਖ ਦਿਓ ਕਬੂਤਰਾਂ ਨੂੰ ਕਿਰਾਂ, ਜਿਹੜੀ ਕੱਲ ਵਾਲੇ ਬਚੇ ਸੀਗੇ। ਫਿਰ ਦੁਬਾਰਾ ਉਹਨੂੰ ਦੇ ਕੇ ਪਾਣੀ ਪੂਣੀ ਲਾਉਣਾ ਜਿਹੜਾ ਰਾਤ ਭਿਉਂਤਾ ਸੀਗਾ, ਉਹ ਵੀ ਹਾਜ਼ਮੇਦਾਰ ਹੀ ਹੈ। ਰਾਤ ਠੰਡੀਆਂ ਚੀਜ਼ਾਂ ਦਿੱਤੀਆਂ ਸੀਗੀਆਂ ਤੇ ਹੁਣ ਆਹ ਥੋੜਾ ਜਿਹਾ ਗਰਮ ਚੀਜ਼ਾਂ ਜਵੈਣ ਜੂਣ ਜੀ ਪਾ ਕੇ ਭਿਉਂਤਾ ਸੀਗਾ ਮਾੜਾ ਮੋਟਾ, ਇਹ ਵੀ ਦੇ ਦਿਆਂਗੇ, ਕੋਈ ਇਸ਼ੂ ਵਾਲੀ ਗੱਲ ਨਹੀਂ ਗੀ। ਮਾੜਾ ਜਿਹਾ ਉਹਨੂੰ ਪੋਟੇ ਵਿਹਲੇ ਕਰਨ ਦਿਓ। ਇੱਕ ਗੱਲ ਹੋਰ ਬਾਬਿਓ ਸੱਚ, ਜਿੰਨਾ ਟਾਈਮ ਪਹਿਲਾਂ ਵਾਲੀ ਖੁਰਾਕ ਨਹੀਂ ਹਾਜ਼ਮ ਹੁੰਦੀ, ਓਨਾ ਟਾਈਮ ਕਬੂਤਰ ਨੂੰ ਆਪਾਂ ਨਵੀਂ ਖੁਰਾਕ ਨਹੀਂ ਧਰ ਸਕਦੇ। ਚੱਕ ਲਈ ਜੀ ਦਾਲ ਰੋਟੀ ਤੇ ਲੱਸੀ ਲਿਓ ਵਾਸਤੇ। ਦੇਖੋ ਲਾਈਟ ਜਗਦੀ ਪਈ ਐ, ਦੋ ਦੋ ਤਿੰਨ ਤਿੰਨ ਵਾਰੀ ਬੰਦੇ ਆ ਗਏ ਆਪਣੇ। ਇੱਕ ਮਿੰਟ, ਇੱਥੇ ਹੀ ਬੈਠੇ ਹੋਣਗੇ ਹੁਣ ਵੀ ਇਹ। ਖੜ ਜਾਓ, ਮੰਜੇ ਤੇ ਕਿ ਅੰਦਰ ਬੈਠੇ ਆ? ਮੈਂ ਜਾਣ ਕੇ ਨਹੀਂ ਬੰਦ ਕੀਤੀ ਸੀ, ਮੈਂ ਵੇਂਹਦੇ ਸੀ, ਮੈਂ ਕੋਈ ਬੰਦ ਕਰਦਾ ਕਿ ਨਹੀਂ। ਦੇਖ ਤਾਂ ਮੈਂ ਤੜਕੇ ਲਈ ਸੀ ਨਾ ਜੀ ਬੰਦ ਨਹੀਂ। ਉਹ ਉਹ ਵੀ ਉਹ ਵੀ ਨਹੀਂ ਬੰਦ ਕੀਤੀ ਸੀ ਮੈਂ, ਉਹ ਵੀ ਉਵੇਂ ਜਗਦੀ ਪਈ ਹੈ। ਚਲੋ ਕਹਿੰਦੇ ਬੂਟਾ ਗਾਲਾਂ ਕੱਢਦਾ, ਉਹੀ ਗੱਲ ਹੈ ਨਾ। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ ਯਾਰ, ਛੱਡੋ। ਕਰ ਦਈਏ ਲਾਈਟਾਂ ਬੰਦ, ਪਾ ਰੋਟੀਆਂ ਉਹਦੀ ਕਰ ਦਈਏ ਦਾਲ ਆਪਾਂ। ਇੱਕ ਮਿੰਟ, ਲਓ, ਇੰਨੇ ਹੀ ਕੰਮ ਹੈ। ਲੈ ਸ਼ੇਰਾ ਖਾਲਾ, ਖਾਣ ਦੇ ਰੋਟੀ, ਉਦੋਂ ਬਾਅਦ ਲੱਸੀ ਪਾ ਦਿਆਂਗੇ, ਠੀਕ ਹੈ ਕਿ ਨਹੀਂ? ਤੇ ਕਬੂਤਰ ਵੀ ਲਾ ਕੇ ਕਰਕੇ ਅੰਦਰ, ਬਹੁਤ ਟਾਈਮ ਹੋ ਗਿਆ, ਮੇਰੇ ਹਿਸਾਬ ਨਾਲ ਗਿਆਰਾਂ ਤਾਂ ਵੱਜ ਹੀ ਗਏ ਹੋਣਗੇ ਨਾ। ਤੇ ਤੜਕੇ ਤੜਕੇ ਲਈ ਧੁੱਪ ਲਵਾਉਣੀ ਜ਼ਰੂਰੀ ਹੁੰਦੀ ਹੈ ਕਬੂਤਰਾਂ ਨੂੰ, ਲਗਭਗ ਸੱਤ ਤੋਂ ਲੈ ਕੇ ਦਸ ਕੁ ਵਜੇ ਤੱਕ ਦੀ, ਗਿਆਰਾਂ ਵਜੇ ਤੱਕ ਦੀ ਧੁੱਪ ਲਵਾ ਲੇ। ਹੁਣ ਚੱਲਦੇ ਆ ਲੈ ਕੇ ਅੰਦਰ ਇਹਨਾਂ ਨੂੰ ਬਈ। ਬਾਹਰਲੀ ਲਾਈਟ ਵੀ ਕਰ ਦਈਏ ਬੰਦ ਯਾਰ। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ। ਆ ਲਿਓ ਲੱਸੀ ਪੀ ਲਾ। ਖੜ ਜਾ, ਪਹਿਲਾਂ ਤਾਂ ਪਾਣੀ ਪਾਵਾਂ, ਉਦੋਂ ਬਾਅਦ ਪਾ ਕੇ ਲੱਸੀ, ਠੀਕ ਹੈ। ਲੈ ਸ਼ੇਰਾ। ਤੇ ਕਬੂਤਰ ਕਰਤੇ ਜੀ ਸਾਰੇ ਅੰਦਰ ਆਪਾਂ ਲਾ ਲਿਆਂਦੇ, ਤੇ ਮੈਟ ਦੀ ਐਡਜਸਟਮੈਂਟ ਕਰਤੀ ਕਿ ਹਜੇ ਮੌਸਮ ਠੰਡਾ ਤੇ ਮੈਟ ਪਾ ਦੇ ਥੱਲੇ ਪਿੰਜਰਿਆਂ ਦੇ। ਹੁਣ ਨਾ ਫੰਗ ਫੁੰਗ ਖਰਾਬ ਹੁੰਦੇ, ਬਿੱਠਾਂ ਬੁੱਠਾਂ ਬਾਹਲਾ ਲੱਗਦਾ, ਐ ਸਲੂਟ ਕਰਦੇ ਪਾ ਮੈਟ ਰੱਖਦੇ ਥੱਲੇ, ਉੱਤੋਂ ਜਿਹੜੀ ਬਿੱਠ ਹੋ ਜੂ ਸਿੱਧੀ ਥੱਲੇ ਮੈਟ ਤੇ ਡਿੱਗ ਪਊਗੀ। ਤੇ ਕਬੂਤਰ ਤਾਂ ਵਿਹਲੇ ਤਾਂ ਹੈ ਨਹੀਂ ਗੇ ਯਾਰ ਹਨਾ, ਹਜੇ ਵੀ ਨਹੀਂ ਹੋਏਗੇ ਯਾਰ, ਪਤਾ ਨਹੀਂ ਕੀ ਹੈ ਇਹਨਾਂ ਨੂੰ ਯਾਰ। ਮੈਨੂੰ ਤਾਂ ਐਂ ਡਰ ਲੱਗਿਆ ਵੀ ਐਤਕੀ ਵੀ ਉਹੀ ਕੁਛ ਨਾ ਹੋ ਜਾ ਸੀ ਨਹੀਂ। ਆਇਓ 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 ਆਇਓ। ਓਕੇ, ਉਹੀ ਪਾਣੀ ਪੂਣੀ ਪੀਣ ਹੁੰਦਾ ਉਹਨੇ ਇਹਨਾਂ ਨੂੰ। ਤੇ ਦਵਣੀ ਤੇ ਬਚੀ ਗਏ ਉੱਥੇ ਬਾਬੇ ਮੇਜਰ ਦੇ ਕਬੂਤਰਾਂ ਨੂੰ ਰੰਗ ਲਾਉਣ, ਠੀਕ ਹੈ ਜੀ। ਤੇ ਉਹਨੇ ਆ ਪਾਣੀ ਆਪਾਂ ਪੁਣ ਕੇ ਰੱਖ ਲਗੇ, ਆ ਬਿੱਠ ਜੀ ਕੀ ਪਏਗੀ, ਨਹੀਂ ਨਹੀਂ ਹੋਰ ਕੁਛ ਹੈ। ਹੁਣ ਇਹਨੂੰ ਪੁਣ ਕੇ ਲਈਏ ਰੱਖ ਆਪਾਂ, ਤੇ ਫਿਰ ਦਿੰਨੇ ਆ ਕਬੂਤਰਾਂ ਨੂੰ ਵੀਹ ਵੀਹ ਐਮ ਐਲ ਉਹਦੀ ਆਪਾਂ। ਵੈਸੇ ਤਾਂ ਖਾਲੀ ਪੇਟ ਲੱਗਦਾ ਹੁੰਦਾ ਹੈਗਾ ਤੇ ਪਰ ਕੋਈ ਇਸ਼ੂ ਵਾਲੀ ਗੱਲ ਨਹੀਂ ਕੀ ਯਾਰ, ਹੁਣ ਖਾਲੀ ਤਾਂ ਹੋਈ ਨਹੀਂ, ਫਿਰ ਹੁਣ ਖਾਲੀ ਪੇਟ ਕਿੱਥੋਂ ਲਾ ਦਾਂਗੇ, ਉਦੋਂ ਹੀ ਲਾ ਦਿੰਦੇ ਆਪੇ ਖਾਲੀ ਹੋ ਜਾਣਗੇ। ਆਏ ਬਾਬੇ ਦੇ ਸਾਰੇ ਕਬੂਤਰੇ ਦਾ ਰੰਗ ਨਾਲ ਗੱਚੋ ਗਾਚੀ ਕਰਿਆ ਤੁਸੀਂ ਤਾਂ ਕਬੂਤਰਾਂ ਨੂੰ ਹੈਂ?
ਬਾਬਾ ਰਿਸ਼ਤੇਦਾਰੀ ਚ ਗਿਆ, ਮਤਲਬ ਭੋਗ ਭਾਗ ਤੇ। ਮਾਲਾ ਨਹੀਂ ਮਾਲਾ ਮੁਲਾ।
ਕਿਵੇਂ ਫਿਰ ਬਈ ਜਿੱਥੋਂ ਲਿਆਂਦਾ ਤਾਂ ਤਾਂ ਉਹਨਾਂ ਅੱਗੇ ਲਾਉਣੀ ਪੈਂਦੀ ਹੈ।
ਬਾਬਾ ਲਾਲ ਤਾਂ ਹੀ ਕਰੀ ਪਿਆ। ਤਾਂ ਹੀ ਆ ਕੈਨੇਡਾ ਹੋਊ।
ਹੈ ਨਹੀਂ ਡਾਲ, ਇਹ ਬਾਹਲੀ ਸੋਹਣੀ ਗੱਲ ਆ, ਬਾਬਾ ਡਾਲ ਚੰਗੀ ਗੱਲ ਹੈ। ਹਾਂਜੀ, ਤੇ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਕਰਤਾ ਬ్రో ਰੈਡੀ, ਠੀਕ ਹੈ। ਦਾਣਿਆਂ ਦੀਆਂ ਟਰੇਆਂ ਭਰ ਕੇ ਬਾਹਰ ਰੱਖ ਤੀਆਂ। ਮੈਂ ਕਿਹਾ ਇੱਕ ਦਿਨ ਲੇਫ ਬਵੰਜਾ ਤੇ ਬਰੂਟਨ ਪਾ ਦਿੰਦੇ ਆ, ਇੱਕ ਦਿਨ ਆਪਾਂ ਇਹਨਾਂ ਨੂੰ ਟੈਟਰਾਸਾਈਕਲਿਨ ਪਾ ਦਿਆਂਗੇ, ਉਸ ਤੋਂ ਬਾਅਦ ਕੁਝ ਵੀ ਨਹੀਂ ਪਾਉਂਦੇ।
ਹਾਂਜੀ ਮੇਰੇ ਵੀਰੋ, ਤੇ ਰੱਖੀ ਕਬੂਤਰਾਂ ਨੂੰ ਦਾਣੇ। ਪਹਿਲੇ ਨੰਬਰ ਤੇ ਮੇਰੀ ਵੱਡੇ ਕਬੂਤਰਾਂ ਨੇ। ਆਇਓ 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 ਪੁੱਤ। ਦੂਜੇ ਨੰਬਰ ਤੇ ਇੱਧਰ ਆ ਗਏ ਕਬੂਤਰਾਂ ਵਾਲੀ ਸਾਈਡ, ਇਹ ਵੀ ਵਿਹਲਾ ਕਰੀ ਪਗਾ ਖੁੱਡਾ। ਆਇਓ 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 ਪੁੱਤ। ਉਸ ਤੋਂ ਬਾਅਦ ਆ ਗਏ ਇੱਧਰ ਜੀ ਆਪਣੇ ਡਾਊਨ ਵਾਲੇ ਕਬੂਤਰਾਂ ਵਾਲੇ ਪਾਸੇ, ਖੁੱਡਾ ਨੰਬਰ ਤਿੰਨ। ਆਇਓ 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 ਪੁੱਤ ਆਇਓ। ਅੱਜ ਹੀ ਪਾਇਆ ਬਈ ਇਹਨਾਂ ਨੂੰ ਛੋਲੇ, ਪਹਿਲਾਂ ਤਾਂ ਬੰਦ ਕਰ ਰੱਖੀ ਸੀ, ਲਾਸਟ ਦਿਨ ਹੀ ਅੱਜ ਛੋਲੇ ਤੇ ਮੱਕੀ। ਇਹ ਤੋਂ ਬਾਅਦ ਬਸ ਕੱਲੀ ਸਰੋਂ ਐਡ ਕਣਕ ਪਾਇਆ ਕਰਾਂਗੇ। ਆਇਓ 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 ਪੁੱਤ। ਗਈ ਇੱਧਰ ਬੈਠ ਕੇ ਖੁੱਡਾ ਨੰਬਰ ਪੰਜ। ਆਇਓ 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 ਪੁੱਤ, ਆਇਓ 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 ਬੇਟਾ ਆਇਓ। ਓਕੇ ਹੋਈ ਬੋਰਡ ਤੇ ਦਾਣੇ ਪਾ ਤੇ, ਤੇ ਦਾਣੇ ਦੋਨੇ ਖਾਣ ਦੇ ਕਰਾ ਰੱਜ ਕੇ ਉਹਨੂੰ ਪਾਣੀ ਉਹ ਤੋਂ ਬਾਅਦ ਘੰਟਾ ਲੇਟ ਧਰਾਂਗੇ, ਦੋ ਘੰਟੇ। ਹਾਂਜੀ ਮੇਰੇ ਵੀਰੋ, ਤੇ ਲਗਭਗ ਬਈ ਕਬੂਤਰਾਂ ਨੂੰ ਬਦਾਮ ਤੇ ਕਣਕ ਪਾਤੀ ਹੈ। ਸਿਰਫ ਰਹਿ ਗਏ ਇੱਕ ਕਬੂਤਰੀ ਤੇ ਦੋ ਕਬੂਤਰ ਰਹਿ ਗਏ ਬਸ, ਚਾਰਾਂ ਨੂੰ ਪਾ ਦਿੱਤੀ, ਤਿੰਨ ਰਹਿ ਗਏ ਬਾਬੇ, ਠੀਕ ਹੈ। ਤੇ ਚਲੋ ਮੈਂ ਹੁਣ ਇਹ ਵੀ ਦੂਜੇ ਕਬੂਤਰਾਂ ਨੂੰ ਪਾਣੀ ਪੂਣੀ ਰੱਖਦੀ। ਹਾਂਜੀ, ਤੇ ਵਾਟਰ ਵੂਟਰ ਆ ਕੇ ਧਰਦੇ ਆਂ ਬਾਈ, ਕਿਉਂਕਿ ਮੈਡੀਸਨ ਹੈ ਹੈ ਨਹੀਂ ਗੀ ਜਿਹੜੀ ਆਪਾਂ ਪਾਉਣੀ ਸੀਗੀ ਕਬੂਤਰਾਂ ਨੂੰ। ਟੈਟਰਾਸਾਈਕਲਿਨ ਦਾ ਪਾਊਡਰ ਪਾਉਣਾ ਸੀ, ਅੱਜ ਮੁੱਕਿਆ ਪਿਆ। ਜਦੋਂ ਆਪਾਂ ਚੁੱਭ ਨੂੰ ਸੱਦਾਂਗੇ, ਬਾਦਲ ਚੱਲਾਂਗੇ ਹਨਾ, ਨਾ ਤਾਂ ਉੱਥੇ ਟੈਟਰਾਸਾਈਕਲਿਨ ਦਾ ਪਾਊਡਰ ਫੜ ਕੇ ਲਿਆਵਾਂਗੇ, ਨਾਲੇ ਇੱਧਰ ਨਾਲ ਪਿੰਡ ਬੰਬੀਹਾ, ਉੱਥੇ ਐਂਟਰੀ ਫੜਾ ਕੇ ਆਉਣੀ ਹੈ। ਤੇ ਉਦੋਂ ਪਹਿਲਾਂ ਮੈਂ ਮੈਂ ਘਰੇ ਆ ਕੇ ਚਾਹ ਪੀ ਆਵਾਂ ਤੇ ਰੋਟੀ ਖਾ ਆਵਾਂ, ਤੇ ਆ ਕੇ ਫਿਰ ਜਿਹੜੇ ਦੋ ਤਿੰਨ ਕਬੂਤਰ ਹੈਗੇ ਉਹਨੂੰ ਬਦਾਮ ਪਾ ਕੇ ਦਾਣੇ ਦੂਣੇ ਪਾ ਕੇ। ਹਾਂਜੀ, ਤੇ ਇੱਧਰ ਢਕੋਈ ਚ ਲਾ ਦਈਏ ਪੈਪ ਬਈ ਪਾਣੀ ਵਾਲੀ। ਬਹੁਤ ਦਿਨਾਂ ਦੀ ਖਾਲੀ ਕਰਨ ਦੀ ਰਹਿ ਸੀ, ਖਾਲੀ ਕਰਨ ਦੀ ਰਹਿ ਗਈ ਸੀ, ਹੋ ਹੀ ਗਈ ਸੀ ਖਾਲੀ ਤਾਂ ਲਗਭਗ ਇਹ। ਤੇ ਮੱਛੀ ਮੁੱਛੀ ਹੈ ਨਹੀਂ ਬਈ ਇਹਦੇ 'ਚ ਯਾਰ। ਪਹਿਲਾਂ ਸੱਚੀ ਸੀ ਗੱਪ ਥੋੜਾ ਮਾਰੂੰਗਾ ਯਾਰ ਮੈਂ ਤੁਹਾਨੂੰ, ਹੁਣ ਪਤਾ ਨਹੀਂ ਮਰ ਮੁਰ ਗਈ ਜਾਂ ਮੋਟਰ ਮਾਟਰ ਨੇ ਚੱਕ ਲਈ ਜਾਂ ਕੋਈ ਕੋਈ ਹੋ ਗਿਆ ਹੋਣਾ ਯਾਰ ਉਦਾਂ ਦਾ ਸੀਨ। ਤੇ ਮੱਛੀ ਇੱਥੇ ਆਈ ਨਹੀਂ ਯਾਰ, ਕੀ ਪਤਾ ਹੋਵੇ ਵਿੱਚ ਨਾ ਦਿਸੇ ਜੇ ਪਾਣੀ ਵਾਹ ਵਾਹ ਇੰਨਾ ਇੰਨਾ ਪਾਣੀ ਪਿਆ ਸੀ ਉਹਦੇ 'ਚ। ਤੇ ਹੁਣ ਭਰਨੀ ਸਟਾਰਟ ਕਰਤੀ ਫਿਰ ਤੋਂ ਆਪਾਂ, ਕਿਉਂਕਿ ਹੁਣ ਇਹ ਤੋਂ ਬਾਅਦ ਗਰਮੀ ਆ ਗਈ ਨਾ, ਮੁੜ ਕੇ ਕੱਸੀ ਕੁੱਸੀ ਸੁੱਕ ਜਾਣੀ ਐਵੇਂ, ਫਿਰ ਪਾਣੀ ਨਾ ਆਇਆ ਤਾਂ ਔਖਾ ਹੋ ਜੂ, ਉਹਨੂੰ ਪਾਣੀ ਭਰ ਕੇ ਰੱਖ ਲਈਏ। ਤੇ ਬਸ ਠੀਕ ਹੈ ਕੰਮ ਓਕੇ ਆ ਹਨਾ। ਲਿਓ ਵੀ ਛੱਡਤਾ ਖੁੱਲਾ, ਖੋਲਤਾ ਬਾਹਰ। ਤੇ ਆਪ ਵੀ ਮੈਂ ਘਰੇ ਆ ਕੇ ਚਾਹ ਪੀ ਆਇਆ, ਰੋਟੀ ਖਾ ਆਇਆ ਆ। ਤੇ ਹੁਣ ਚੋਬਰ ਨੂੰ ਫੋਨ ਕੀਤਾ ਸੀਗਾ ਵੀ ਆਪਾਂ, ਮੈਂ ਕਿਹਾ ਵੀ ਐਂਟਰੀ ਫੜਾ ਕੇ ਆਉਣੀ, ਇੱਕ ਤਾਂ ਆਪਾਂ ਬੰਬੀਹੇ ਤੇ ਇੱਕ ਮੈਂ ਕਿਹਾ ਵੀ ਆਪਾਂ ਚੱਲਣਾ ਮੈਡੀਕਲ ਤੇ ਹਨਾ, ਬਾਦਲੋਂ ਤੋਂ ਟੈਟਰਾਸਾਈਕਲਿਨ ਦਾ ਪਾਊਡਰ ਲੈ ਕੇ ਆਉਣਾ। ਉਹ ਕਹਿੰਦਾ ਵੀ ਚੱਲ ਤੂੰ ਮੇਰੇ ਕੋਲ ਮੈਨੂੰ ਚੜਾ ਕੇ ਲੈ ਜਾ। ਚੱਲ ਪਏ ਜੀ ਬੰਬੀਹੇ ਐਂਟਰੀ ਫੜਾਉਣ, ਬਲਜੀਤ ਤੋਂ ਲੈ ਕੇ ਚੱਲੇ ਆ ਜੀ ਹਜ਼ਾਰ ਰੁਪਏ ਆਧਾਰ ਕਹਿ ਆ ਬੜਾ ਜੱਬ ਹੈ। ਕਦੇ ਤਾਂ ਗੂਗਲ ਪੇ ਕਰਨਾ ਪੈਂਦਾ ਹੈ, ਜਦੋਂ ਗੂਗਲ ਪੇ ਕਰਦੇ ਹੁਣ ਤਾਂ ਕੈਸ਼ ਫੜਾਉਣਾ ਪੈਂਦਾ, ਜਦੋਂ ਗੂਗਲ ਪੇ ਜਦੋਂ ਉਹਨਾਂ ਨੂੰ ਕੈਸ਼ ਫੜਾਉਣਾ ਬੜਾ ਯਾਰ ਕੰਮ ਹੁੰਦਾ। ਮੈਂ ਕਿਹਾ ਗੂਗਲ ਪੇ ਕਰ ਕਹਿੰਦਾ ਪੇਟੀਐਮ, ਮੈਂ ਪੇਟੀਐਮ ਕਰ ਲੈ ਸਕੈਨਰ ਤੇ। ਕਹਿੰਦਾ ਬਾਈ ਮੇਰੇ ਨਾਲ ਫਰੈਂਡ ਆ ਗਈ ਆ ਆ ਯਾਰ ਵੀ ਹਨਾ ਬਾਣ ਬੰਦਾ ਵੀ ਸੁਣਦਾ ਨਾ ਆਪਣੇ ਪਿੰਡ ਆ ਰਿਹਾ, ਜਿਵੇਂ ਆਪਣੇ ਪਿੰਡ ਤੋਂ ਸਾਰੇ ਚਾਰ ਪੰਜ ਕਿਲੋਮੀਟਰ ਹੋਊਗਾ ਹਨਾ। ਵਧੀਆ ਬਾਬਾ ਸੁੱਖ ਰੱਖਣਾ ਵੀ ਜਿਹੜੇ ਤਾਂ ਜਿਹੜੇ ਦਾ ਸੁੱਖ ਮਾਰੇ ਉਹ ਕੀਤਾ ਬੰਦਾ ਆਪ ਨੂੰ ਬਹੁਤ ਮਾਰ ਮਿਲ ਗਏ ਘਰੇ ਆ ਕੇ ਉਹਨਾਂ ਨੂੰ ਬਦਾਮ ਬਦੂਮ ਘਾ ਜਾ ਪਾ ਕੇ ਬਾਜੇ ਕੇ ਬੰਦਾ ਆਹ ਬੰਦਾ ਕੰਮ ਕੇ ਠੀਕ ਹੈ। ਬਾਕੀ ਜੀ ਆ ਕੇ ਚੱਕਰ ਚੱਲੇ ਆ ਜੀ ਪਿੰਡ ਨੂੰ ਵਾਪਸ। ਐਂਟਰੀ ਫੜਾ ਜਾਂਦੀ ਆਪਾਂ ਬਾਏ ਹੈਂਡ ਬਾਈ ਕੈਸ਼। ਘਰੇ ਚੱਲਦੇ ਆ ਪਹਿਲਾਂ ਤਾਂ ਆਪਾਂ। ਆ ਉਹੀ ਸੜਕ ਹੈ ਜੀ ਜਿੱਥੇ ਟ੍ਰੇਨਿੰਗ ਕਰਾਉਣ ਲਿਆਉਂਦੇ ਸੀ ਹੱਥ ਵਾਲੇ ਬੱਚੇ ਦੀ। ਪਹੁੰਚ ਗਏ ਘਰੇ। ਰੋਕੋ ਜੀ, ਲਿਓ ਨੂੰ ਕਰਕੇ ਯਾਦ ਪਹਿਲਾਂ ਤਾਂ। ਲਿਓ ਪੁੱਤ ਆਇਆ, ਸਵਾਗਤ ਕਰ ਸਾਡਾ ਆ ਕੇ, ਮਿੱਠੀ ਲੈ ਕੈਮਰੇ ਨੂੰ ਆ ਕੇ।
ਪਲਟਾ ਦਿਓ ਜੀ।
ਬਈ ਜਾਨਵਰ ਦੋ ਪਲਟਾਉਣੇ ਪੈ ਗਏ ਆਪਾਂ ਨੂੰ। ਕਾਰਨ ਤੁਹਾਨੂੰ ਮੈਂ ਦੱਸਦਾ। ਕੱਲ ਆਹੀ ਟਾਈਮ ਖੁਰਾਕ ਪਾਈ ਹੋਣੀ ਇਹਨਾਂ ਨੂੰ ਆਪਾਂ ਲਗਭਗ ਚਾਰ ਵਜੇ ਪੰਜ ਵਜੇ, ਤੇ ਉਦੋਂ ਅਗਲੇ ਦਿਨ ਦੇ ਅੱਜ ਸਾਢੇ ਤਿੰਨ ਹੋ ਗਏ।
ਹੂੰ।
ਠੀਕ ਹੈ, ਸਿੱਧੇ ਚੌਵੀ ਘੰਟੇ ਰੱਖ ਲਓ, ਤੇਈ ਚੌਵੀ ਘੰਟੇ ਹੋ ਗਏ, ਇੱਕ ਟਾਈਮ ਦੀ ਖੁਰਾਕ ਨਹੀਂ ਖਿੱਚੀ ਇਹਨਾਂ ਨੇ।
ਸਿੱਧੇ ਚੌਵੀ ਘੰਟੇ ਲਾ ਲਾ।
ਪਰ ਇੱਕ ਗੱਲ ਹੈ, ਖੁਰਾਕ ਖਾਧੀ ਬਾਹਲੀ ਰੱਜ ਵੀ ਸੀ ਇਹਨਾਂ ਨੇ। ਅੱਠ ਅੱਠ ਬਦਾਮ ਤੇ ਅੱਠ ਅੱਠ ਨੌ ਨੌ ਬਦਾਮਾਂ ਨੌ ਨੌ ਬਦਾਮਾਂ ਦੀ ਕਣਕ ਖਾਧੀ ਸੀ ਇਹਨਾਂ ਨੇ। ਉਹਨਾਂ ਦੇ ਦੋ ਕਬੂਤਰ ਵੀ ਪੋਟਾ ਰੋਕੀ ਨਹੀਂ ਬੈਠੇ, ਤੇ ਰੋਕੀ ਬੈਠਾ ਹੀ ਮੰਨ ਲੱਗਿਆ, ਕਿਉਂਕਿ ਦੂਜੇ ਵੀ ਤਾਂ ਖਿੱਚ ਹੀ ਲਗਏ। ਤੇ ਇਹ ਕਬੂਤਰੀ ਪਲਟਾ ਕੇ ਦੇਖਦੇ ਹੈਗੇ ਵੀ ਬਦਾਮ ਹੈ ਆ ਕਿ ਕਣਕ ਹੀ ਹੈ।
ਹੂੰ।
ਚੱਲ ਯਾਰ, ਬਦਾਮ ਵੀ ਆ ਬਈ, ਕਣਕ ਵੀ ਆ, ਠੀਕ ਹੈ ਕਿ ਨਹੀਂ? ਤੇ ਬਾਬਾ ਸੁੱਖ ਰੱਖੇ। ਪਹਿਲੀ ਗੱਲ ਤਾਂ ਵੀ ਬਈ ਕਬੂਤਰ ਬਾਈ ਚ ਕਬੂਤਰ ਨਾ ਹੀ ਪਲਟਾਉਣਾ ਪਵੇ ਤੇ ਨਾ ਪਲਟਾਇਆ ਜਾਵੇ, ਉਹਦੇ ਵਰਗੀ ਰੀਸ ਹੈ ਨਹੀਂ। ਪਲਟਾਇਆ ਕਬੂਤਰ ਨਹੀਂ ਸਿਰੇ ਚੜਦਾ ਹੁੰਦਾ ਹੈਗਾ। ਪਰ ਇਹ ਤਾਂ ਘਰੇ ਹਜੇ ਡਾਂਗਾਂ 'ਚ ਸੈੱਟ ਵੈਟ ਕਰੀ ਜਾਂਦੇ ਕਬੂਤਰ। ਰੱਜ ਕੇ ਖਾਲੀ ਬਾਹਲੀ, ਉਦੋਂ ਬਾਅਦ ਪੋਟੀ ਪੋਟੀ ਆਖਣਾ ਭੈਣ ਚੋ ਪੇਟੀ ਰੁਕ ਜਾਂਦੀ ਆ, ਉਹ ਢਾਇਆ ਪਿਆ ਦਿਮਾਗ। ਪਹਿਲੇ ਗੇੜ 'ਚ ਪਲਟੀ ਗਈ ਕਿ ਨਹੀਂ ਕਬੂਤਰੀ? ਦਿਖਾ ਦੇ ਮੁੰਡਾ ਓਏ।
ਬਗਲ ਟੁੱਸੇ ਵਾਲਾ ਹੈ।
ਦੂਜਾ ਜਾਨਵਰ ਬਈ ਬਗਲ ਟੂਸੇ ਵਾਲਾ, ਜਿਹੜੇ ਚੰਗੇ ਚੰਗੇ ਸਿਰੇ ਵਾਲੇ ਉਹ ਉਹੀ ਰੋਕੀ ਬੈਠੇ ਹੈਗੇ। ਕੱਲੀ ਇੱਕ ਸਹੀ ਆ ਉਹਨਾਂ ਚੋਂ ਟੂਸਿਆਂ ਵਾਲੀ ਸਿਰਫ, ਠੀਕ ਆ ਕਿ ਨਹੀਂ?
ਟੂਸੋਂ ਵਾਲੀ।
ਦੇਖੇ ਪਲਟਾ ਕੇ ਬਾਹਲਾ ਹਿਸਾਬ ਪਲਟਾਉਣ ਪਲਟੂਨ ਦਾ ਤਾਂ ਯਾਰ ਬਾਬੇ ਨੇ ਬਾਹਲੀ ਹੱਥ 'ਚ ਬਰਕਤ ਦਿੱਤੀ ਹੈਗੀ ਆ।
ਪਲਟਾਓ ਜੀ।
ਬਸ ਆਹ ਕਣਾ ਕਤੀੜ ਨਾ ਕੋਲੇ, ਇਹਨੂੰ ਫੜ ਕੇ ਰੱਖ। ਲਿਓ, ਗਲਤੀ ਨਾਲ ਕਤੀੜ ਗਏ ਸੀ, ਮਾਫ ਕਰੋ।
ਲਓ ਜੀ।
ਉਹੀ ਸਮਾਨ ਇਹ ਚੋਂ ਨਿਕਲਿਆ।
ਠੀਕ ਹੈ।
ਉਹਨਾਂ ਉਹਨਾਂ ਕੀ ਆ ਬਸ।
ਇੱਕ ਮਿੰਟ ਜੀ, ਖੜ ਜਾ, ਇੱਕ ਮਿੰਟ ਰੁਕੋ, ਦਿਖਾਉਣੇ ਤੁਹਾਨੂੰ। ਤੇ ਲੈ ਬਈ, ਜਮਾਂ ਕਬੂਤਰ ਉਂਗਲ ਪੈਂਦੀ ਹੋਗੀ।
ਹੂੰ।
ਕੋਈ ਅਚਾ ਨਹੀਂ ਆਈ ਆ, ਇਹਦੇ ਚੋਂ ਨਿਕਲਿਆ, ਕਬੂਤਰੀ ਚੋਂ ਨਿਕਲਿਆ। ਓਕੇ, ਬਸ ਹੁਣ ਦਸ ਮਿੰਟ ਬੈਠਣ ਦਿਓ, ਦਸ ਮਿੰਟ ਬੈਠਣ ਦਿਓ, ਪਾਣੀ ਪੂਣੀ ਮਾੜਾ ਮਾੜਾ ਪੀ ਜਾਂਦੇ ਇਹਨਾਂ ਨੂੰ, ਦਸ ਪੰਦਰਾਂ ਮਿੰਟਾਂ ਬਾਅਦ ਨਵੀਂ ਖੁਰਾਕ ਦੇ ਦਿਆਂਗੇ। ਹਾਂਜੀ, ਚੱਲਿਆ ਜੀ ਬਾਦਲੋਂ ਘਰ। ਬਾਦਲ ਟੈਟਰਾਸਾਈਕਲਿਨ ਦਾ ਪਾਊਡਰ ਲੈਣ ਆਏ ਸੀਗੇ ਤੇ ਉਹਨਾਂ ਕੋਲੇ ਉਪਲਬਧ ਹੈ ਨਹੀਂ ਸੀਗਾ ਜੀ। ਕਹਿੰਦੇ ਬਸ ਆਉਣ ਵਾਲਾ ਹੀ, ਅੱਜ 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 ਮੰਗਾ ਦਿਆਂਗੇ। ਮੈਂ ਕਿਹਾ ਯਾਰ ਵੀ ਕੁਛ ਕਬੂਤਰ ਧਿਆਏ ਬੈਠੇ ਨਾ, ਪਾਣੀ 'ਚ ਪਾਉਣ ਨੂੰ ਡੀਕੀ ਜਾਂਦੇ ਇਸ ਤਾਂ। ਚਲੋ ਵੇਖਦੇ ਆਂ ਫਿਰ ਕੀ ਬਣਦਾ, ਪਿੰਡੋਂ ਫੜ ਲੈਣਾ, ਇੱਕ ਪਿੰਡ ਵੀ ਮੈਡੀਕਲ ਹੈਗਾ। ਆ ਗਏ ਜੀ ਪਿੰਡ ਵਾਲੇ ਡਾਕਟਰ ਕੋਲੇ। ਹੈਗਾ ਜੀ, ਹੈਗਾ ਜੀ, ਹਨਾ। ਬਾਈਕ ਖੜੀ ਆ ਬਾਹਰ, ਇੱਕ ਮਿੰਟ। ਹਾਂਜੀ, ਤੇ ਪਿੰਡ ਵਾਲੇ ਮੈਡੀਕਲ ਤੋਂ ਵੀ ਨਹੀਂ ਮਿਲਿਆ ਬਈ ਹੈ। ਉਹ ਅੱਗੋਂ ਕਹਿੰਦਾ ਨਾ ਯਾਰ, ਕਹਿੰਦਾ ਤੂੰ ਹੀ ਉਹਨਾਂ ਨੂੰ ਦੋ ਤਿੰਨ ਮਹੀਨੇ ਤੋਂ, ਕਹਿੰਦਾ ਮੈਂ ਤਾਂ ਲਿਆਂਦਾ ਨੀ, ਤੂੰ ਹੀ ਪੁੱਛ ਕੇ ਮੁੜ ਜਾਣਾ, ਕਹਿੰਦਾ ਹੋਰ ਲੱਗਦਾ ਨਹੀਂ, ਕਹਿੰਦਾ ਉਹ ਚੀਜ਼ ਲੈ ਕੇ ਨਹੀਂ ਆਉਂਦਾ ਕਈ ਵਾਰ ਪਿੰਡ 'ਚ। ਤੇ ਚੋਬਰ ਨੂੰ ਛੱਡਿਆ ਆਪਾਂ ਘਰੇ, ਉਹਨੇ ਨੀਰਾ ਉਰਾ ਕੁਤਰਨਾ ਸੀਗਾ। ਨਾ ਪੁੱਤ ਅੰਦਰ ਹੀ ਚੱਲ, ਬਾਹਰ ਜਾਂਦਾ ਟਾਈਮ ਨਹੀਂ ਹੈਗਾ। ਚਲੋ ਲਿਆਵਾਂਗੇ ਬਾਅਦ ਨੂੰ ਹੀ ਲਿਆਵਾਂਗੇ, ਹੋਰ ਮੈਡੀਕਲ ਤੋਂ ਫੜ ਲਿਆਵਾਂਗੇ ਆਪਾਂ। ਹੁਣ ਬਾਅਦ ਨੂੰ ਜ਼ਿਆਦਾ ਆਪਾਂ ਇੱਕ ਮੈਡੀਕਲ ਤੇ ਜਾਂਦੇ ਹੁੰਦੇ ਆ। ਇਹ ਗਲੀਸ ਲਊਗਾ ਯਾਰ ਆਪਣੇ ਤੋਂ ਬਈ, ਕਰੂਗਾ ਕੰਮ ਸਿਰਾਂ ਦਾ। ਜੇ ਹੁਣ ਤੂੰ ਸਿਰਾਂ 'ਚ ਚੱਕੀ, ਤੇਰੇ ਇੰਨੇ ਥੱਪੜੇ ਪੈਣੇ ਤੈਨੂੰ, ਪੰਜਾਬੀ ਸਮਝਾਦੀ ਗੱਲ ਮੈਂ। ਆ ਫੜੀ, ਆ ਫੜਦਾ ਲੈ, ਕੰਜਰ ਦੇ ਮੂੰਹ 'ਚ ਪਲੀ ਬੇਸ਼ਰਮਾ, ਛੱਡ ਦੰਦ ਨਾ ਹੋਵੇ ਤਾਂ ਸਿਰਿੰਜ ਦੀ ਭੈਣ ਕੱਢ ਦੂਗਾ ਯਾਰ ਇਹ। ਜੀ ਚੱਕ ਲਿਆ ਜੀ ਟੈਟਰਾਸਾਈਕਲਿਨ ਐਂਡ ਲੈਕਸਨ ਪਿੰਡ ਬਾਦਲ ਤੋਂ ਹੀ, ਠੀਕ ਆ ਕਿ ਨਹੀਂ? ਤੇ ਲਓ ਜੀ, ਦੋਵੇਂ ਖੱਟੀਆਂ ਪੂੜੀਆਂ ਚ ਆਉਂਦੇ ਆ, ਇੱਕ ਹੀ ਕੰਪਨੀ ਦੇ ਹੁੰਦੇ ਆ, ਬਸ ਨਾਂ ਹੁੰਦਾ ਤੇ ਸਾਲਟ ਦਾ ਫਰਕ ਹੁੰਦਾ, ਇੱਕ ਹੁੰਦਾ ਟੈਟਰਾਸਾਈਕਲਿਨ, ਇੱਕ ਹੁੰਦਾ ਲੈਕਸਨ। ਬਾਕੀ ਚਲੋ ਘਰੇ ਆ ਕੇ ਦੱਸਦੇ ਹੁਣ ਉਹਨਾਂ ਇਹਨਾਂ ਬਾਰੇ ਜਾਣਕਾਰੀ। ਇਹ ਹੈ ਜੀ ਦੋ ਐਂਟੀਬਾਇਓਟਿਕ ਪਾਊਡਰ ਕਬੂਤਰਾਂ ਵਾਸਤੇ, ਐਨ ਪੂਰਾ ਸਿਰਾ ਜਮਾ ਸਿਰਾ ਕੰਪਨੀ ਦੇ ਤੇ ਸਿਰਾ ਚੀਜ਼ਾਂ, ਮਾੜੀ ਮੋਟੀ ਇਨਫੈਕਸ਼ਨ ਨੂੰ ਉਹਦੀ ਚੱਕ ਦਿੰਦੇ ਆ, ਠੀਕ ਹੈ। ਟੈਟਰਾਸਾਈਕਲਿਨ ਐਂਡ ਲੈਕਸਨ, ਠੀਕ ਹੈ ਕਿ ਨਹੀਂ? ਤੇ ਇਹਨਾਂ 'ਚ ਵੱਧ ਵਰਚੋ ਵਰਤੋਂ ਚ ਆਉਂਦਾ ਹੈ ਲੈਫਟ ਸਾਈਡ ਵਾਲਾ ਆਹ ਵਾਲਾ ਟੈਟਰਾਸਾਈਕਲਿਨ, ਜਿਹੜਾ ਵੱਡਾ ਪਾਊਚ ਹੈ, ਠੀਕ ਹੈ। ਤੇ ਇਹ ਕੱਲਾ ਪਾਣੀ 'ਚ ਪਾਵਾਂਗੇ। ਤੇ ਆਹ ਤਾਂ ਜੇ ਬਾਹਲੀ ਜ਼ਿਆਦਾ ਇਨਫੈਕਸ਼ਨ ਹੋਵੇ ਫਿਰ ਦੋਵੇਂ ਰਲਾ ਕੇ ਦਿੱਤੇ ਜਾਂਦੇ। ਉਹ ਗਰਮ ਹੁੰਦੇ ਆ ਇਹ, ਗਰਮੀ ਤਾਂ ਨਹੀਂ ਕੰਮ ਕੁਮ ਕਰਦੇ, ਗਰਮੀ ਤਾਂ ਹਿਸਾਬ ਸੂਬ ਨਾਲ ਦੇਣੇ ਪੈਂਦਾ, ਦਹੀਂ ਦੂਹੀਂ ਚਵਾ ਕੇ ਦੇਣੇ ਹੋਣ ਤਾਂ। ਤੇ ਆਪਾਂ ਤਾਂ ਹਜੇ
ਆਹ ਪਾਊਡਰ ਹੈ ਕਾਲਾ ਕਸਾ।
ਹਾਂ, ਇਹ ਦੂਜਾ ਪਾਊਡਰ ਹੈ।
ਹਾਂਜੀ ਮੇਰੇ ਵੀਰੋ, ਤੇ ਸਾਰੇ ਕਬੂਤਰਾਂ ਨੂੰ ਜੀ ਟੈਟਰਾਸਾਈਕਲੀਨਾ ਵਾਲਾ ਪਾਊਡਰ ਪਾ ਕੇ ਪਾਣੀ ਰੱਖਤਾ, ਲੀਓ ਨੂੰ ਅੰਦਰ ਜੜਤਾ। ਇਹ ਕਾਰਨਾਮੇ ਲੀਓ ਦੇ, ਜਿਹੜੇ ਪਰਲੇ ਖੁੱਡੇ ਵਾਲੇ ਦਾਣੇ ਨਹੀਂ ਖਾਂਦੇ ਉਤਰ ਕੇ। ਇਹ ਬਾਹਰ ਚ ਜਾਂਦਾ, ਕਬੂਤਰਾਂ ਹੀ ਕਰਦਾ ਚੱਸ ਬਾਹਲੀ। ਇਹ ਤੋਂ ਮਾੜਾ ਬਹਾਨਾ ਪਾ ਦਿੰਦਾ, ਡਰ ਜਾਂਦੇ ਆ। ਚੱਲ ਚੱਲ ਅੰਦਰ ਹੀ ਅਸੀਂ ਹੁਣ, ਚੱਲ ਚੱਲ ਆ ਗਏ। ਇੱਕ ਇੱਕ ਚਮਚਾ ਚਾਰ ਚਾਰ ਲੀਟਰ ਪਾਣੀ ਚ ਪਾ ਦੇ ਤੇ ਬਸ ਇੱਕ ਟਾਈਮ ਹੀ ਜਦੋਂ ਪੀ ਲਿਆ ਕਬੂਤਰ ਨੇ, ਦੂਆ ਚੱਕ ਕੇ ਤੇ ਫੋਕਾ ਪਾਣੀ ਉਹ ਪਾ ਦੇ। ਤੇ ਇਧਰੋਂ ਦਾਣੇ ਦਾਣੇ ਜੋ ਆਖੀਏ ਨਾ, ਖੁੱਡੇ ਚੋਂ ਦਾਣੇ ਵੀ ਚੱਕ ਲਏ ਵੀ ਝਾੜੂ ਮਾਰ ਕੇ, ਜਿਹੜੇ ਪਏ ਸੀਗੇ ਮਾੜੇ ਮੋਟੇ ਹਨਾ। ਇਹਨੇ ਖਾਦੇ ਹੀ ਨਹੀਂ ਯਾਰ, ਇਹ ਖੁੱਡਿਆਂ ਨੂੰ ਪਤਾ ਨਹੀਂ ਕੀ ਦਿੱਕਤ ਆ ਹਨਾ। ਵੀ ਜੀ ਲੱਛਣ ਜੇ ਕਰਦੇ ਹੁੰਦੇ ਆ ਦੋ ਚਾਰ ਦਿਨ ਵੀ ਦਸ ਕੁ ਦਿਨ ਵਧੀਆ ਖਾਂਦੇ ਆ, ਫਿਰ ਦੋ ਕੁ ਦਿਨ ਭੁੱਖੇ ਰਹਿੰਦੇ ਨੇ, ਵਰਤ ਯਾਰ ਰੱਖਦੇ ਨੇ ਪਤਾ ਨਹੀਂ ਕਾਹਦਾ। ਤੇ ਚਲੋ ਖੁੱਡੇ ਝਾੜੂ ਝੂੜੂ ਮਾਰਤਾ, ਖੁੱਡਾ ਕਰਤਾ ਸਾਫ਼ ਜਮਾਂ। ਹੁਣ ਜਿਹੜੇ ਅੰਦਰ ਕਬੂਤਰ ਬੈਠਾ ਤੜਕੇ ਦੇ ਆਪਣੇ ਜਾਲ 'ਚ ਨਾ, ਤੇ ਉਹਨਾਂ ਨੂੰ ਲਿਆ ਕੇ ਛੱਡੀਏ ਖੁੱਡੇ 'ਚ, ਤੇ ਛੱਡ ਦਈਏ ਵੀ ਇਹਨੂੰ ਖੁੱਡੇ 'ਚ। ਲਿਓ ਚੱਪਲ ਪਊਗੀ ਤੇਰੇ, ਮੈਂ ਤੈਨੂੰ ਪਹਿਲਾਂ ਆਦਾ ਪਿੱਛੇ ਹੋਇਆ ਬੰਦਿਆਂ ਨੂੰ। ਕਬੂਤਰ ਜੇ ਡਰਾਏ ਨਾ, ਇਹਨੂੰ ਗਰੀਸ ਕਰ ਦੂੰਗਾ ਮੈਂ। ਚਲੋ ਪੁੱਤ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਓਕੇ ਵੀ ਰਿਪੋਰਟ ਠੀਕ ਹੈ। ਬੈਠਣ ਦੇ ਖੁੱਡੇ 'ਚ। ਹਾਂ, ਤੈਨੂੰ ਕਾਹਦੀ ਆ ਜਾਏ। ਹਾਂਜੀ ਮੇਰੇ ਵੀਰੋ, ਇੱਧਰ ਲੈ ਕੇ ਆਇਆ ਸੀ ਵੀਡੀਓ ਅਪਲੋਡ ਕਰਨ ਕੋਠੀ ਤੇ, ਤੇ ਜ਼ਿਆਦਾ ਹੁਮਸ ਦੀ ਗਰਮੀ ਬਣੀ ਹੋਈ ਸੀ ਨਾ, ਮੈਂ ਇੱਧਰ ਵਿੰਡੋ ਖੋਲ੍ਹ ਲਈ ਇੱਕ ਤਾਂ, ਤੇ ਕਿੱਧਰੋਂ ਗੇਟ ਖੁੱਲ੍ਹਾ ਪਿਆ, ਤੇ ਇੱਥੋਂ ਸਿੱਧੀ ਨਿਗਾਹ ਵੇਖੋ ਪਈ ਕਬੂਤਰ ਤੇ। ਯਾਰ ਵਾਕਈ ਕਬੂਤਰ ਆਏ ਬੰਦਾ ਨਾ ਕਬੂਤਰਬਾਜ਼ ਹੁੰਦਾ। ਵੇਖੋ ਖੜੇ ਜ਼ੂਮ ਕਰਨ ਦੇ ਕਰਿਆ, ਉਹ ਦੇਖੋ ਸਾਹਮਣੇ, ਉਹ ਵੇਖੋ, ਇੱਕ ਮਿੰਟ ਉੱਥੇ ਜ਼ੂਮ ਮਾਰਾਂ, ਉਹ ਵੇਖੋ ਬੜਾ ਦਿਸਿਆ ਕਬੂਤਰ ਨਾ, ਐ ਕਮਾਲ ਹੀ ਆ ਫਿਰ ਜਾਵਾਂ। ਵੀਡੀਓ ਹੋ ਗਈ ਜੀ ਅਪਲੋਡ, ਤੇ ਮੈਂ ਕਿਹਾ ਅੱਜ ਮਾੜਾ ਜਿਹਾ ਉੱਤੇ ਆ ਜਾਈਏ ਕੋਠੀ ਦੇ, ਤੇ ਨਾਲੇ ਇੱਕ ਗੱਲ ਜੀ ਸ਼ੇਅਰ ਕਰਨੀ ਸੀਗੀ ਹਨਾ, ਰਿਹਾ ਨਹੀਂ ਗਿਆ ਮੇਰੇ ਤੋਂ, ਤਾਂ ਕਰਕੇ ਮੈਂ ਵੀਡੀਓ ਪਾਈ ਜਾਂਦਾ ਸੀ ਥੱਲੇ ਬੈਠਾ ਯਾਰ ਮੈਂ, ਤੇ ਵੀਡੀਓ ਮਤਲਬ ਪਾਈ ਜਾਂਦਾ ਸੀ, ਤੇ ਵੀਡੀਓ ਪਾਈ ਜਾਂਦੀ ਸੀ, ਨਾਲ ਨਾਲ ਮੈਂ ਸ਼ਾਰਟਸ ਸਕਰੋਲ ਕਰ ਰਿਹਾ ਸੀਗਾ, ਤੇ ਵੇਖਦੇ ਵੇਖਦੇ ਇਹਦੇ ਵਿੱਚ ਟੀਵੀ ਦਾ ਲਾਈਵ ਆ ਗਿਆ। ਮੈਂ ਚਲ ਓਪਨ ਕਰ ਲਈਏ, ਵੇਖ ਹੀ ਲਈਏ ਫਿਰ ਕੀ ਆ ਹਨਾ। ਮੈਂ ਕਿਹਾ ਵੀ ਆਪਣੇ ਹੀ ਬੰਦਾ, ਕੋਈ ਚੱਕਰ ਨਹੀਂ ਯਾਰ। ਤੇ ਕੁਦਰਤੀ ਜਦੋਂ ਮੈਂ ਉਹਦਾ ਲਾਈਵ ਦੇਖਿਆ, ਥੱਲੇ ਕਮੈਂਟ ਆਏ ਪਿਆ ਕਿ ਬਾਈ ਤੂੰ ਮਨਪ੍ਰੀਤ ਕੋਲੇ ਕਿਉਂ ਨਹੀਂ ਆਂਦਾ। ਮੈਂ ਚੱਲ ਦੇਖਦੇ ਆ ਬੰਦਾ ਕੀ ਆਨਸਰ ਕਰੂਗਾ ਅੱਗੋਂ। ਤੇ ਅਖੇ ਕਹਿੰਦਾ ਆਖੇ ਅੰਬੀ ਨਾਲ ਲੜ ਪਿਆ, ਅੰਬੀ ਨਾਲ ਨਹੀਂ ਬੋਲਦਾ, ਆਖੇ ਮੈਂ ਤਾਂ ਉਹਨੂੰ ਬੁਲਾਉਣੋਂ ਹਟ ਗਿਆ, ਉਹਦੇ ਕੋਲੇ ਜਾਣੋਂ ਹਟ ਗਿਆ। ਮੈਂ ਮਾਰਿਆ ਸਿਰ ਤੇ ਹੱਥ, ਮੈਂ ਲੈ ਵੇਖ ਲਓ ਹਨਾ ਲੋਕਾਂ ਦੇ ਕੰਮ। ਹੁਣ ਤੁਹਾਨੂੰ ਮੈਂ ਸੱਚੀ ਗੱਲ ਦੱਸਦਾ ਸਿੱਧੀ ਜੀ ਬਈ, ਆਪਣੇ ਤੋਂ ਰਿਹਾ ਨਹੀਂ ਗਿਆ ਹਨਾ, ਦਿਮਾਗ ਗਰਮ ਹੋ ਗਿਆ ਵੇਖ ਕੇ। ਪਰ ਜਦੋਂ ਆਪਾਂ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹਨਾ, ਬੜੇ ਠੰਡੇ ਸੁਭਾਅ ਦੇ, ਕੋਈ ਚੱਕਰ ਨਹੀਂ, ਬਸ ਜੇ ਕੋਈ ਚੰਗੀ ਕਰ ਜੇ, ਕੋਈ ਮਾੜੀ ਕਰ ਜੇ, ਆਪਾਂ ਕਹਿਣਾ ਚੱਲ ਕੋਈ ਨਾ ਬਈ ਹਨਾ, ਵੀ ਰੱਬ ਤੈਨੂੰ ਖੁਸ਼ ਰੱਖੇ, ਰੱਬ ਸਾਰਿਆਂ ਨੂੰ ਖੁਸ਼ ਰੱਖੇ। ਆਪਾਂ ਤਾਂ ਐਂ ਕਹਿਣਾ ਕੋਈ ਚੰਗਾ ਭਾਵੇਂ ਮਾੜਾ ਹੈ, ਆਪਣੇ ਨਾਲ ਕਿਸੇ ਨੇ ਚੰਗੀ ਕੀਤੀ ਭਾਵੇਂ ਮਾੜੀ ਕੀਤੀ ਹੋਵੇ। ਤੁਹਾਨੂੰ ਮੈਂ ਦੱਸ ਦਿੰਦਾ ਸਿੱਧੀ ਜੀ ਗੱਲ, ਤੁਸੀਂ ਵੀ ਬਹੁਤ ਭਰਾ ਕਮੈਂਟ ਕਰ ਕਰ ਪੁੱਛਦੇ ਹੋ ਵੀ ਬਈ ਕੀ ਗੱਲ ਹੈ, ਟਿਵਲੀ ਕਿਉਂ ਨਹੀਂ ਆਉਂਦਾ, ਕੀ ਹੋ ਗਿਆ, ਉਹ ਇੱਥੇ ਆਉਣੋਂ ਹਟ ਗਿਆ, ਤੂੰ ਬੁਲਾਉਣੋਂ ਹਟ ਗਿਆ, ਤੁਸੀਂ ਲੜ ਪਏ, ਇਹ ਉਹ ਕਮੈਂਟ ਆਉਂਦੇ ਆ। ਠੀਕ ਆ ਬਈ, ਨਾ ਤਾਂ ਬਈ ਮੈਂ ਪਹਿਲਾਂ ਉਹਨਾਂ ਨੂੰ ਸੱਦਿਆ ਸੀਗਾ, ਠੀਕ ਹੈ ਕਿ ਨਹੀਂ? ਅੰਬੀ ਤੇ ਟਿਵਲੀ ਦੋਵੇਂ, ਅਮਰ ਤੇ ਟਿਵਲੀ ਆਪਣੇ ਨਾਲ ਬੋਲਦੇ ਨਹੀਂ ਸੀਗੇ, ਦੋ ਤਿੰਨ ਦੋ ਸਾਲ ਹੋਏ ਸੀ, ਤਿੰਨ ਸਾਲ ਹਨਾ, ਤੇ ਅਣਬਣ ਹੋਈ ਪਈ ਸਾਡੀ, ਠੀਕ ਹੈ। ਆਪੇ ਮੈਨੂੰ ਬੁਲਾਉਣ ਲੱਗੇ ਦੋਵੇਂ, ਠੀਕ ਹੈ ਕਿ ਨਹੀਂ? ਆਪੇ ਇੱਥੇ ਮੇਰੇ ਕੋਲੇ ਆਉਣ ਲੱਗੇ ਆ, ਠੀਕ ਹੈ। ਉਦੋਂ ਬਾਅਦ ਇਹਨਾਂ ਨੇ ਇੱਥੇ ਆ ਕੇ ਮੇਨ ਕੰਮ ਸੀ ਚੈਨਲ ਚਲਾਉਣਾ, ਉਹ ਇਹਨਾਂ ਨੇ ਚੈਨਲ ਚਲਾਇਆ ਆਪਦਾ ਤੇ ਉਦੋਂ ਬਾਅਦ ਫੇਰ ਆਉਣੋਂ ਹਟ ਗਏ। ਬਸ ਮੁੱਕਦੀ ਗੱਲ ਹੈ, ਸਿੱਧਾ ਆਪਣੇ ਕੋਲ ਤਾਂ ਸਪਸ਼ਟ ਗੱਲਾਂ ਹੀ ਆ ਹਨਾ, ਆਪਾਂ ਨੂੰ ਕੋਈ ਲੁਕੋ ਨਹੀਂ ਕਿਸੇ ਗੱਲ ਦਾ, ਕੋਈ ਡਰ ਨਹੀਂ, ਆਪਾਂ ਕਿਹੜਾ ਕਾਣਿਆਂ ਵੀ ਕਿਸੇ ਦੇ ਹਨਾ। ਮੈਂ ਬੜੇ ਟਾਈਮ ਦਾ ਚੁੱਪ ਸੀਗਾ ਯਾਰ ਹਨਾ, ਮੈਨੂੰ ਪਤਾ ਤਾਂ ਸੀਗਾ ਹੀ, ਮੈਂ ਕਿਹਾ ਵੀ ਚੱਲ ਕਾਹਨੂੰ ਯਾਰ ਛੱਡੋ ਹਨਾ ਯਾਰ, ਵੀ ਜੇ ਇਹੋ ਜਿਹਾ ਕੋਈ ਹੈਗਾ ਛੱਡੋ, ਆਪਾਂ ਨਹੀਂ ਬੋਲਣਾ ਕਿਸੇ ਬਾਰੇ ਹਨਾ। ਪਰ ਸਾਥੋਂ ਚੱਲ ਕੇ ਸਾਡਾ ਹੀ ਫੁੱਦੂ ਲਾਈ ਜਾਣਾ ਹਨਾ, ਫਿਰ ਉਹ ਚੀਜ਼ ਨਹੀਂ ਜਰੀ ਜਾਂਦੀ ਬਈ, ਮੈਥੋਂ ਬੋਲੇ ਬਿਨਾਂ ਅੱਜ ਰਿਹਾ ਨਹੀਂ ਗਿਆ, ਮੁੱਕਦੀ ਗੱਲ ਹੈ। ਤਾਂ ਕਰਕੇ ਤੇ ਇੱਕ ਇੱਕ ਗੱਲ ਹੋਰ ਵੀ ਹੋਈ ਸੀ ਮੈਨੂੰ ਤਾਂ ਪਹਿਲਾਂ ਵੀ ਕੁਛ ਭਰਾ ਮੈਨੂੰ ਕਮੈਂਟ ਕਰਕੇ ਦੱਸ ਰਹੇ ਸੀਗੇ, ਚੋਬਰ ਨੇ ਵੀ ਇਹ ਗੱਲ ਮੈਨੂੰ ਦੱਸੀ ਆ ਕਿ ਪਹਿਲਾਂ ਵੀ ਇਹ ਕੁਝ ਭਰਾਵਾਂ ਨੇ ਪੁੱਛਿਆ ਕਿ ਵੀ ਤੂੰ ਉਹਦੇ ਕੋਲੇ ਜਾਣੋਂ ਕਾਹਤੋਂ ਹਟ ਗਿਆ, ਤੁਸੀਂ ਲੜ ਪਏ। ਅੱਗੋਂ ਉਹਨੇ ਕੀ ਰਿਪਲਾਈ ਕੀਤਾ ਕਿ ਮੈਂ ਉਹਦੀ ਸਹੇਲੀ ਪੱਟ ਲਈ, ਉਹ ਮੇਰੇ ਨਾਲ ਉਹ ਮੇਰੇ ਨਾਲ ਤਾਂ ਬੋਲਣੋਂ ਹਟ ਗਿਆ। ਲੈ ਯਾਰ ਕਿੱਧਰ ਬਾਈ ਯਾਰ ਯਾਰੀ ਦੋਸਤੀ ਦੀ ਗੱਲ, ਕਿੱਧਰ ਸਹੇਲੀ ਦੀ ਗੱਲ ਹਨਾ, ਵੀ ਮਾੜਾ ਮੋਟਾ ਤਾਂ ਬੰਦਾ ਅਕਲ ਨੂੰ ਹੱਥ ਮਾਰ ਲੇ, ਮਾੜੀ ਗੱਲ ਹੈ। ਆਪਾਂ ਮੈਨੂੰ ਦਮਣੀ ਨੇ ਵੀ ਬਹੁਤ ਵਾਰੀ ਕਿਹਾ, ਮੈਨੂੰ ਚੋਬਰ ਨੇ ਵੀ ਬਹੁਤ ਵਾਰੀ ਕਿਹਾ, ਕਹਿੰਦੇ ਤੂੰ ਵੀਡੀਓ 'ਚ ਦੱਸ ਨਾ ਲੋਕਾਂ ਨੂੰ। ਮੈਂ ਕਿਹਾ ਯਾਰ ਆਪਾਂ ਕੀ ਦੱਸਣਾ ਬਈ ਹਨਾ, ਕੋਈ ਨਾ, ਮੈਂ ਕਿਹਾ ਚੱਲ ਛੱਡੋ, ਜਿਹੜੀ ਗੱਲ ਹੋਈ ਗਈ ਜਾਣ ਦਿਓ ਯਾਰ। ਆਪਾਂ ਤਾਂ ਇਹ ਗੱਲ ਕਹਿਣੇ ਆ, ਚਲੋ ਚੈਨਲ ਉਹਦਾ ਚਲਾਤਾ ਹਨਾ, ਤੁਹਾਨੂੰ ਵੀ ਪਤਾ ਹੈ ਆਪਣੇ ਤੇ ਤੁਹਾਡੇ ਸਪੋਰਟ ਨਾਲ ਵੀ ਚਲੋ ਚੈਨਲ ਚਲਾਤਾ ਆਪਾਂ। ਆਪਾਂ ਤੇ ਇਹ ਸੁੱਖ ਸੁੱਖਦੇ ਹੁੰਦੇ ਸਾਰਿਆਂ ਵਾਸਤੇ ਵੀ ਬਈ ਸਾਰੇ ਤਰੱਕੀਆਂ ਕਰਨ, ਬਾਬਾ ਸਭ ਨੂੰ ਖੁਸ਼ ਰੱਖੇ ਹਨਾ, ਬਾਬਾ ਸਭ ਨੂੰ ਬਰਕਤ ਬਖਸ਼ੇ, ਸਾਰਿਆਂ ਦੇ ਕੰਮ ਹਨਾ ਸ਼ੁੱਧ ਹੋਣ। ਤੇ ਪਰ ਅੱਜ ਮੈਥੋਂ ਰਿਹਾ ਨਹੀਂ ਗਿਆ ਹਨਾ, ਮੈਂ ਸੱਚੀ ਗੱਲ ਤੁਹਾਨੂੰ ਦੱਸਤੀ, ਠੀਕ ਹੈ। ਤੇ ਇਦੋਂ ਬਾਅਦ ਬਾਈ ਬਣੇ ਕੋਈ ਵੀ ਭਰਾ ਕਮੈਂਟ ਕਰਕੇ ਜਾਂ ਪੁੱਛ ਕੇ ਸਵਾਦ ਨਾ ਲਿਓ, ਸਿੱਧੀ ਸਪਸ਼ਟ ਗੱਲ ਮੈਂ ਤੁਹਾਡੇ ਮੂਹਰੇ ਖੋਲਤੀ। ਉਹ ਜੇ ਕੁਦਰਤੀ ਮੇਰੇ ਮੂਹਰੇ ਲਾਈਵ ਨਾ ਆਉਂਦਾ ਨਾ, ਆਪਾਂ ਆਪਾਂ ਇੰਨਾ ਧਿਆਨ ਨਹੀਂ ਦਿੰਦੇ ਕਿਉਂ ਆਪਣੇ ਕੋਲ ਹੋਰ ਕੰਮ ਬਹੁਤ ਆਪਣੇ। ਮੈਂ ਤਾਂ ਵੀਡੀਓ ਦੇਖੀ ਨਾ ਲਾਈਵ 'ਚ, ਇੰਨਾ ਗੁੱਸਾ ਜਿਹੜਾ ਮੈਨੂੰ, ਇੰਨਾ ਗੁੱਸਾ ਜਿਹੜਾ ਸਹੁੰ ਲੱਗੇ। ਮੈਂ ਯਾਰ ਮਾੜੀ ਗੱਲ ਆ ਹਨਾ ਯਾਰ, ਮਾੜਾ ਮੋਟਾ ਤਾਂ ਬੰਦਾ ਸੋਚੇ ਯਾਰ ਹਨਾ, ਵੀ ਜਿਹਨੇ ਇੰਨਾ ਕੁਛ ਕਰਕੇ ਦਿੱਤਾ ਤੇ ਆਪਾਂ ਉਹਨੂੰ ਹੀ ਬਾਅਦ ਚ ਐਂ ਮਾੜਾ ਚੰਗਾ ਬੋਲੀ ਜਾਣਾ। ਆਹ ਸਪਸ਼ਟ ਗੱਲ ਆ, ਸਿੱਧੀ ਗੱਲ ਆ।
ਆਪੇ ਆਉਣ ਲੱਗੀ ਸੀ ਮੇਰੇ ਕੋਲੇ ਦੋਵੇਂ ਜਾਣੇ, ਠੀਕ ਆ ਕਿ ਨਹੀਂ? ਨਾ ਤਾਂ ਮੈਂ ਪਹਿਲਾਂ ਸੱਦੇ ਸੀਗੇ ਇਹਨਾਂ ਨੂੰ, ਨਾ ਹੀ ਮੈਂ ਹੁਣ ਸੱਦਾਂ, ਤੇ ਨਾ ਹੀ ਮੈਂ ਇਹਨੂੰ ਪਹਿਲਾਂ ਕਿਹਾ ਸੀ ਵੀ ਜਾ ਵੜੋ ਤੇ ਨਾ ਹੀ ਮੈਂ ਹੁਣ ਕਿਹਾ ਇਹਨੂੰ ਜਾ ਵੜੋ। ਆਪੇ ਜਿਵੇਂ ਆਉਣ ਲੱਗੇ ਸੀਗੇ, ਚੈਨਲ ਚੱਲਿਆ ਤੇ ਆਪੇ ਆਉਣ ਆਉਣੋਂ ਹਟ ਗਏ, ਬਸ ਮੁੱਕਦੀ ਗੱਲ ਹੈ। ਕਲੀਅਰ ਕਰਨੀ ਆਇਆ ਸੀ ਮੈਂ ਉੱਤੇ ਕੋਠੀ ਤੇ, ਮੈਂ ਰਿਹਾ ਨਹੀਂ ਗਿਆ, ਮੈਂ ਕਿਹਾ ਚੱਲ ਕੇ ਨਾ ਉੱਤੇ ਨਾਲ ਥੱਲੋਂ ਵੇਖਿਆ, ਨਾਲ ਤੈਨੂੰ ਉੱਤੇ ਮੈਂ ਕਲਿੱਪ ਸ਼ੂਟ ਕਰਤੀ। ਇੱਕ ਗੱਲ ਹੋਰ ਬਈ, ਤੇ ਇਹਨਾਂ ਨੇ ਆਪਾਂ ਨੂੰ ਕਬੂਤਰੀ ਦਿੱਤੀ ਬੁਲਾਉਣ ਤੋਂ ਪਹਿਲਾਂ, ਫਿਰ ਕਿਵੇਂ ਨਾ ਕਿਵੇਂ ਕੋਈ ਉਹ ਤਾਂ ਬਣਾਉਣਾ ਹੀ ਸੀਗਾ ਨਾ ਵੀ ਸੰਪਰਕ ਕਰਨ ਵਾਸਤੇ ਕੋਈ ਸਾਧਨ। ਦਮਣੀ ਨੂੰ ਸੱਦ ਕੇ ਆਪ ਕਬੂਤਰੀ ਦਿੱਤੀ ਇਹਨਾਂ ਨੇ, ਵੀ ਕਹਿੰਦੇ ਤੂੰ ਕੋਈ ਨਾ ਤੁਸੀਂ ਕਬੂਤਰੀ ਲੈ ਜਾਓ, ਚੱਲ ਸਾਡੇ ਕੋਲ ਤਾਂ ਅਸੀਂ ਤਾਂ ਬੱਚੇ ਨਹੀਂ ਕਢਾਉਣੇ, ਸਾਡੇ ਕੋਲ ਤਾਂ ਵਾਧੂ ਹੀ ਆ, ਵੀ ਤੁਸੀਂ ਬੱਚੇ ਕਢਾ ਲਓ, ਤੁਹਾਡੇ ਕੰਮ ਦੀ ਹੈ, ਤੁਹਾਡੀ ਜੋੜੀ ਲੱਗੀ ਹੈ ਕਬੂਤਰੀ ਨਾਲ। ਮੈਂ ਵੀ ਦਮਣੀ ਵੀ ਲੈ ਆਇਆ ਇਹਨਾਂ ਤੋਂ, ਤੁਹਾਨੂੰ ਪਤਾ ਵੀ ਦੱਸੀ ਮੈਂ ਕਬੂਤਰੀ ਲਿਆਂਦੀ ਆਪਾਂ ਬਾਹਵਾ ਟਾਈਮ ਦੀ ਗੱਲ ਜਿਹੜੀ ਜਾਲ ਛੱਡੀ ਸੀਗੀ ਆਪਾਂ, ਠੀਕ ਹੈ। ਉਹ ਕਬੂਤਰੀ ਆਂਡੇ ਨਹੀਂ ਧਰਦੀ ਸੀ, ਤਾਂ ਇਹਨਾਂ ਨੇ ਆਪਾਂ ਨੂੰ ਦੇ, ਮੈਨੂੰ ਪਤਾ ਸੀ ਉਹ ਆਂਡੇ ਨਹੀਂ ਧਰਦੀ, ਚੱਲ ਆਪਾਂ ਫਿਰ ਵੀ ਲੈ ਜਾਂਦੀ। ਉਹਨੇ ਆਂਡੇ ਨਹੀਂ ਧਰੇ ਆਪਣੇ ਕੋਲ ਤਿੰਨ ਚਾਰ ਮਹੀਨੇ ਆਪਣਾ ਕਬੂਤਰ ਲੱਗਿਆ ਰਿਹਾ, ਆਪਾਂ ਫਿਰ ਮੋੜ ਤੇ ਉਹਨਾਂ ਹੀ ਚੱਕ ਕੇ, ਹਨਾ। ਤੇ ਉਸ ਤੋਂ ਬਾਅਦ ਅੰਬੀ ਅਮਰ ਤੇ ਕਿਸੇ ਕੋਲੇ ਕਹਿੰਦਾ, ਉਹ ਮੈਨੂੰ ਗਾਂਹ ਦੋ ਤਿੰਨ ਜਣਿਆਂ ਨੇ ਦੱਸਤੀ ਉਹ ਗੱਲ, ਤੇ ਅਖੇ ਵੀ ਅਖੇ ਅਸੀਂ ਕਿਹੜਾ ਏਡੇ ਫੁੱਦੂ ਤੁਰੇ ਫਿਰਦੇ ਆਂ, ਅਖੇ ਅਸੀਂ ਕਿਸੇ ਗੱਲ ਨੂੰ ਹੀ ਉਹਨੂੰ ਕਬੂਤਰੀ ਦਿੱਤੀ ਸੀਗੀ, ਅਖੇ ਸਾਨੂੰ ਪਤਾ ਸੀ ਵੀ ਸਾਡੀ ਆਂਡੇ ਨਹੀਂ ਧਰਦੀ ਗੀ, ਤੇ ਜਦੋਂ ਉਹਨੇ ਦਵਾਂਗਾ ਦੂੰਗਾ ਦੇ ਕੇ ਸੈੱਟ ਵੈਟ ਕਰ ਲਈ ਤੇ ਅਖੇ ਅਸੀਂ ਉਦੋਂ ਚੱਕ ਲਿਆਵਾਂਗੇ। ਲੈ ਬਈ ਯਾਰ ਆਹ ਗੱਲਾਂ ਕਰਨ ਵਾਲੀਆਂ ਹੁੰਦੀਆਂ ਯਾਰ, ਹਨਾ, ਵੀ ਤੁਸੀਂ ਕਬੂਤਰੀ ਦੇਤੀ, ਤੁਹਾਨੂੰ ਪਤਾ ਆਂਡੇ ਨਹੀਂ ਲਾਉਂਦੀ, ਚੱਲ ਨਹੀਂ ਲਾਈ ਯਾਰ ਕੋਈ ਨਾ, ਤੁਸੀਂ ਤੁਹਾਨੂੰ ਮੋੜਤੀ ਤੁਹਾਡੀ, ਚੁੱਪ ਕਰ ਜਾਓ, ਚੱਲ ਠੀਕ ਆ। ਆਹ ਗੱਲਾਂ ਕਹਿਣ ਵਾਲੀਆਂ ਹੁੰਦੀਆਂ ਲੋਕਾਂ ਕੋਲੇ। ਅਖੇ ਤੁਹਾਨੂੰ ਅਸੀਂ ਕਿਹੜਾ ਫੁੱਦੂ ਤੁਰੇ ਫਿਰਦਾ ਸੀ, ਇਹਨੂੰ ਅਸੀਂ ਕਿਸੇ ਗੱਲ ਨੂੰ ਹੀ ਕਬੂਤਰੀ ਦਿੱਤੀ ਸੀਗੀ ਵੀ ਉਹ ਦਵਾਂਗਾ ਦੂੰਗਾ ਦੇ ਕੇ ਸੈੱਟ ਵੈਟ ਕਰਕੇ ਆਂਡੇ ਧਰਾਉਣ ਲਾ ਲੂਗਾ ਤੇ ਉਦੋਂ ਬਾਅਦ ਅਸੀਂ ਚੱਕ ਲਿਆਵਾਂਗੇ। ਲੈ ਮੇਰੇ ਕੋਲ ਦੋ ਤਿੰਨ ਜਣਿਆਂ ਸੇਮ ਗੱਲ ਰਿਪੀਟ ਕੀਤੀ ਤੇ ਮੈਂ ਕਦੇ ਜ਼ਿਕਰ ਨਹੀਂ ਕੀਤਾ, ਕਦੇ ਬੋਲਿਆ ਨਹੀਂ, ਮੈਂ ਚੱਲ ਛੱਡ ਯਾਰ, ਜਿਹੋ ਜਿਹਾ ਕੋਈ ਹੈਗਾ ਆਪਾਂ ਨਹੀਂ ਬੋਲਣਾ ਕਿਸੇ ਬਾਰੇ। ਤੇ ਅੱਜ ਫਿਰ ਦਿਮਾਗ ਗਰਮ ਹੋਇਆ ਸੀਗਾ, ਮੈਂ ਫਿਰ ਮੈਂ ਰਿਹਾ ਨਹੀਂ ਜਾਂਦਾ, ਹਨਾ, ਆਪਾਂ ਕੋਈ ਕਾਣੇ ਨਹੀਂ, ਕਿਸੇ ਤੋਂ ਡਰ ਨਹੀਂ ਭੈਣੀ ਆ, ਆਹ ਗੱਲ ਆ, ਹਨਾ। ਬਾਕੀ ਮਾੜਾ ਚੰਗਾ ਨਹੀਂ ਬੋਲਣਾ ਬਈ, ਛੱਡੋ ਗੱਲ ਜਿਹੜੀ ਹੋਈ ਹਵਾਈ, ਹਨਾ। ਤੇ ਇੱਕ ਗੱਲ ਪੱਲੇ ਬੰਨ੍ਹ ਲਈ ਆਪਾਂ ਜ਼ਿੰਦਗੀ 'ਚ, ਜਦੋਂ ਇੱਕ ਵਾਰੀ ਕੋਈ ਬੰਦਾ ਕਰ ਜੇ ਚੰਗੀ ਮਾੜੀ ਨਾ, ਜੇ ਆਪਾਂ ਦੂਜੇ ਵਾਰੀ ਫਿਰ ਭੇਜ ਗਏ ਉਦੋਂ ਆਪਾਂ ਆਵਾਂਗੇ, ਬਾ ਮੁੱਕਦੀ ਗੱਲ ਹੈ, ਹਨਾ। ਬਾਕੀ ਕੋਈ ਚੱਕਰ ਨਹੀਂ ਆਪਾਂ ਨੂੰ, ਆਪਾਂ ਖੁਸ਼ ਹਾਂ ਆਪਦੇ ਘਰੇ ਬਈ, ਹਨਾ। ਮੰਨ ਕੇ ਚੱਲੋ ਬਾਬੇ ਦਾ ਹੱਥ ਹੈ, ਤੁਹਾਡਾ ਪਿਆਰ ਆ, ਆਪਾਂ ਨੂੰ ਚੱਕਰ ਹੀ ਕੋਈ ਨਹੀਂ, ਆਪਾਂ ਨਜ਼ਾਰੇ ਲੈਣੇ ਆ, ਠੀਕ ਹੈ ਕਿ ਨਹੀਂ? ਆਪਾਂ ਖੁਸ਼ ਹਾਂ, ਕੋਈ ਕੁਛ ਮਰਜ਼ੀ ਕਰੇ, ਆਪਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਪਰ ਸਾਨੂੰ ਚੰਗਾ ਮਾੜਾ ਨਾ ਬੋਲੇ, ਹਨਾ। ਇਹ ਕਲਿੱਪ ਬਾਬੇ ਮੈਂ ਦੂਜੇ ਦਿਨ ਸ਼ੂਟ ਕਰ ਰਿਹਾ ਸਪੈਸ਼ਲ, ਵੀਡੀਓ ਐਡਿਟ ਕਰੀ ਜਾਂਦਾ ਸੀਗਾ ਬੈਠਾ, ਤੇ ਸਾਡੀ ਨਾ ਕਿਸੇ ਗੱਲ ਪਿੱਛੇ ਕੋਈ ਵੀ ਲੜਾਈ ਨਹੀਂ ਹੋਈ, ਕੋਈ ਤੂੰ ਤੂੰ ਮੈਂ ਮੈਂ ਵੀ ਨਹੀਂ ਹੋਈ ਸਾਡੀ, ਝੂਠ ਨਹੀਂ ਬੋਲਦਾ, ਸਹੁੰ ਲੱਗੇ ਇੱਕ ਪਰਸੈਂਟ ਦੀ ਵੀ ਜਮਾਂ। ਜੇ ਤੁਸੀਂ ਆਖੋ ਨਾ ਕੋਈ ਲੜੇ ਲੁੜੇ ਜਾਂ ਕਬੂਤਰਾਂ ਪਿੱਛੇ ਕੁਝ ਜਮਾਂ ਕੁਝ ਵੀ ਨਹੀਂ ਹੋਇਆ। ਮੈਨੂੰ ਤਾਂ ਆਪ ਨਹੀਂ ਸਮਝ ਲੱਗੀ ਵੀ ਆਹ ਬਣ ਕੀ ਗਿਆ, ਵੀ ਬੰਦਾ ਆਈ ਗਿਆ ਇੱਕਦਮ ਉਹਨੂੰ ਹਟ ਗਿਆ। ਚੱਲ ਮੈਂ ਕਦੇ ਬੋਲਿਆ ਨਹੀਂ ਨਾ, ਮੈਂ ਕਿਹਾ ਵੀ ਠੀਕ ਆ ਯਾਰ, ਆਪਾਂ ਯਾਰ ਕਿਹੜਾ ਧੱਕੇ ਨਾਲ ਸੱਦਦੇ ਆ ਕਿਸੇ ਨੂੰ, ਵੀ ਚਲੋ ਠੀਕ ਆ, ਉਹਦਾ ਜੀ ਕਰੇ ਆ ਜੇ, ਜੀ ਕਰੇ ਨਾ ਆਵੇ, ਪਰ ਐ ਬੋਲੀ ਦਾ ਨਹੀਂ ਹੁੰਦਾ। ਮੈਂ ਕੁਝ ਬੋਲਿਆ ਨਹੀਂ ਬੋਲਿਆ ਨਾ, ਠੀਕ ਹੈ, ਤੁਹਾਡਾ ਪੁੱਛਣ ਦਾ ਹੱਕ ਹੈ, ਤੁਸੀਂ ਨਹੀਂ ਰਹਿੰਦੇ ਮੈਨੂੰ ਪਤਾ, ਤੁਸੀਂ ਕਮੈਂਟ ਕਰਕੇ ਪੁੱਛਦੇ ਹੋ ਵੀ ਉਹਦੇ ਕੋਲੇ ਕਿਉਂ ਨਹੀਂ ਆਉਂਦਾ। ਯਾਰ ਉਹਦੀ ਮਰਜ਼ੀ ਅਗਲੇ ਦੀ ਬਈ, ਨਾ ਆਵੇ ਆਪਦੇ ਘਰੇ, ਆਪਦੇ ਘਰੇ ਕਬੂਤਰ ਉਡਾਵੇ ਸਾਂਭੇ, ਪਰ ਸਾਡਾ ਯਾਰ ਫੁੱਦੂ ਨਾ ਲਾਵੇ ਬਾਈ ਬਣੇ, ਹਨਾ, ਵੀ ਸਾਨੂੰ ਐਵੇਂ ਗਲਤ ਫਲਤ ਅਫਵਾਹਾਂ ਨਾ ਫੈਲਾਵੇ ਸਾਡੇ ਬਾਰੇ ਲੋਕਾਂ ਕੋਲੇ, ਉਹ ਗੱਲ ਗਲਤ ਹੈ, ਬਹੁਤ ਮਾੜੀ ਗੱਲ ਹੈ। ਜਦੋਂ ਅਸੀਂ ਨਹੀਂ ਬੋਲਦੇ, ਕਿਸੇ ਦਾ ਜ਼ਿਕਰ ਨਹੀਂ ਕਰਦੇ, ਪਰ ਸਾਡੇ ਬਾਰੇ ਚੰਗਾ ਮਾੜੀਆਂ ਅਫਵਾਹਾਂ ਗੱਲਾਂ ਬਣਾ ਬਣਾ ਦੱਸੀ ਜਾਣੀਆਂ, ਹਨਾ, ਮਾੜਾ ਕੰਮ ਹੈ ਬਾਈ ਬਣੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਵੀ ਨਾ ਕਿਸ ਨੂੰ ਬੋਲੋ ਤੇ ਨਾ ਕਿਸ ਤੇ ਕਹਾਓ। ਹਾਂਜੀ, ਆ ਗਏ ਇਧਰਲੇ ਘਰੇ।
ਲਾਈਟਾਂ ਨੂੰ ਤਾਂ ਛੱਡ ਤੱਕ ਟਾਈਮ ਨਾਲ ਹੀ ਅੰਧਕਾਰ ਭਜਾਤਾ ਆਪਾਂ। ਤੇ ਤਾਸ਼ ਗੈਂਗ ਲੱਗੀ ਪਈ ਐ, ਡਏ ਪਿਆ ਮੁੰਡੇ ਪੂਰੇ, ਠੀਕ ਹੈ ਕਿ ਨਹੀਂ? ਮੈਨੂੰ ਪਤਾ ਵੀ ਜਿੱਤਿਆ ਕੌਣ ਹੋਊਗਾ ਤੁਹਾਡੇ ਚੋਂ। ਆਹ ਮੁੰਡਾ ਤਾਂ ਹਾਰ ਸਕਦਾ ਹੀ ਨਹੀਂ ਹੈ। ਆ ਤੇ ਤੈਨੂੰ ਕਿੰਨੇ ਹਰਾ ਦੇਣੇ ਨੇ? ਠੀਕ ਹੈ। ਹਾਂ,
ਪੈਂਤੀ ਕੇਰਾਂ ਦੇ ਇੱਕ ਹੋਰ ਕੱਢੀ ਥੋੜੇ ਜਿਹੇ ਨਾ।
ਆਹ ਗੱਲ ਤਾਂ ਚੰਗੀ ਐ, ਸਰੀਰ ਹੀ ਬਣੂਗਾ ਇਹਦਾ। ਆਹ ਗੱਲ ਨਹੀਂ ਮਾੜੀ। ਹਾਂ, ਨਹੀਂ ਨਹੀਂ, ਮੈਂ ਨਹੀਂ ਖੇਡਦਾ। ਆ ਕੀ ਕੰਮ ਹੋ ਗਿਆ ਬਾਬਿਓ? ਮੈਂ ਉਹਨੇ ਕਿਹਾ ਮੈਂ ਵੀ ਚਾਦਰ ਝਾੜ ਜਾਇਆ ਕਰੋ ਨਾ, ਸਾਰੇ ਦਿਨ ਦਾ ਰੇਤਾ ਹੁੰਦਾ ਲਿੜਦੇ ਉੱਤੇ। ਤੇ ਦਮਣੀ ਕਹਿੰਦਾ ਗਿਆ ਚੱਲ ਮੈਂ ਜਾਨਾ ਚੜਾਵਾਂ ਤੇਰੇ ਨਾਲ ਜਾਂਦਾ ਜਾਂਦਾ। ਤੇ ਦੇਖੋ ਚਾਦਰ ਝਾੜੀ ਮੁੰਡਿਆਂ ਨੇ। ਲੈ, ਇਹ ਸਿੰਗਲ ਬੈੱਡ ਦੀ ਹੋ ਗਈ ਦਮਣੀ, ਸਿੰਗਲ ਸਿੰਗਲ ਬੈੱਡ ਦੀ ਹੋ ਗਈ ਬਈ, ਇਹ ਡਬਲ ਬੈੱਡ ਦੀ ਸੀ ਨਾ। ਚੱਲ ਕੋਈ ਨਾ, ਹੀ ਲਾ ਲੈ ਹੁਣ, ਬਾਲਾ ਨਾ ਝਾੜੀ ਬਾਲਾ ਆਈ ਆ, ਐਂ ਰੱਖ ਦੇਣੇ ਕੋਈ ਨਾ, ਕੁਛ ਨਹੀਂ ਹੁੰਦਾ, ਕੱਲ ਨੂੰ ਨਵੀਂ ਲੈ ਆਵਾਂਗੇ। ਤੇ ਆ ਗਏ ਜੀ ਇਧਰਲੇ ਘਰੇ ਲਿਓ ਵਾਸਤੇ ਰੋਟੀ, ਦਾਲ ਤੇ ਲੱਸੀ ਤੇ ਮਿਲਕ ਤੇ ਵਾਟਰ ਲੈ ਆਂਦਾ। ਪਤਾ ਨਹੀਂ ਕਾਹਤੋਂ ਭੌਂਕੀ ਜਾਂਦਾ ਯਾਰ, ਭੱਜਾ ਫਿਰਦਾ ਹਨਾ ਕਮਲਿਆਂ ਵਾਂਗੂ, ਇੱਧਰ ਨੂੰ ਭੌਂਕੀ ਜਾਂਦਾ ਸੀ ਉਹ ਮੂੰਹ ਚੱਕ ਕੇ। ਚਲੋ ਕੋਈ ਨਾ, ਵੈਸੇ ਕਰਦਾ ਹੋਣਾ ਹੈਗਾ। ਇੱਕ ਮਿੰਟ ਨੂੰ ਪਾਉਣੇ ਆ ਆਪਾਂ ਰੋਟੀ। ਰੈਡੀ ਹੈ ਜੀ ਲਿਓ ਲਈ ਰੋਟੀ। ਲੈ ਪੁੱਤ, ਖਾ ਲਾ। ਇੱਕ ਉਹ ਸੱਚ ਕੇਲਾ ਵੀ ਲੈਣਾ ਸੀਗਾ ਬਈ, ਮੈਂ ਸੜਿਆ ਪੁਰਾਣਾ ਜਿਹਾ ਆਪਦੇ ਵਾਸਤੇ। ਲਿਓ ਦੇ ਕੰਮ ਬਾਬੇ, ਉਹ ਲਿਓ ਦੇ ਕੰਮ ਆਏ ਸਾਨੂੰ ਦਿਖਾ ਕੇ। ਖੜ ਜਾ, ਇਹ ਤਾਂ ਪਿਆ ਸੁੱਤਾ। ਆਇਓ ਚੱਲੋ ਬਾਹਰ। ਵੇਖੋ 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 ਵੇਖੋ। ਤੇ ਹੁਣ ਆਹ ਕੰਬਲ ਉੱਤੇ ਲਵਾਂ ਬਾਈ ਮੈਂ, ਲੈਣੇ ਹੀ ਪਊਗਾ ਹੁਣ। ਇੱਕ ਮੋਰੀ ਹੋਰ ਕੱਢਤੀ। ਵਾਹ, ਕੀ ਭੈਣ ਦੀ ਗੰਦ ਦੀ ਇਹਦੀ ਦੀ। ਚਲੋ ਖੜ ਜਾ ਇੱਕ ਮਿੰਟ, ਨੂੰ ਝਾੜਾਂ ਝੂੜਾਂ ਚੰਗੀ ਤਰ੍ਹਾਂ, ਨਹੀਂ ਦੂਜਾ ਕੰਬਲ ਲੈਣਾ ਪਊਗਾ ਬਸ। ਓਕੇ, ਠੀਕ ਆ ਬ్రో। ਇਹਨੂੰ ਰੋਟੀ ਲੱਸੀ ਲੁੱਸੀ ਸਾਰਾ ਕੁਝ ਪਾਤਾ ਸੀਗਾ ਮੈਂ। ਤੇ ਸੌਂਨੇ ਆ, ਕੱਲ ਨੂੰ ਮਿਲਦੇ ਆ। Bye bye, good night, love you ਸਾਰਿਆਂ ਨੂੰ।